ਸਭ ਤੋਂ ਪਹਿਲਾ ਜਿਹੜਾ ਅਹਿਮ ਫੈਸਲਾ ਹੋਇਆ ਸੋਸਾਇਟیز ਰਜਿਸਟ੍ਰੇਸ਼ਨ ਐਕਟ 1860 1860 ਦਾ ਜਿਹੜਾ ਸੋਸਾਇਟੀ ਰਜਿਸਟ੍ਰੇਸ਼ਨ ਐਕਟ ਬਣਾਇਆ ਹੋਇਆ ਸੀਗਾ ਉਹਦੇ ਅੰਦਰ ਲੋਕ ਆਪਣੀਆਂ ਸੋਸਾਇਟیز ਟਰਸਟ ਰਜਿਸਟਰ ਕਰਵਾ ਕੇ ਕਾਫੀ ਸਾਰੇ ਉਸਬਾਦ ਜਿਹੜੀਆਂ ਉਹਨਾਂ ਪ੍ਰਾਪਰਟੀ ਨੂੰ ਕਿਤੇ ਨੂੰ ਲੀਜ਼ ਤੇ ਦਿੱਤਾ ਕਿਸੇ ਨੂੰ ਵੇਚਦਾ ਉਹਦਾ ਮਿਸਦੂ ਜਿਹੜਾ ਵੱਡੇ ਪੱਧਰ ਤੇ ਪੰਜਾਬ 'ਚ ਹੁੰਦਾ ਸੀਗਾ ਤੋਂ ਉਹਦੇ ਲਈ ਅਸੀਂ ਰੂਲਸ ਬਣਾਏ ਨਗੇ ਆ ਕਿ ਉਹਦੀ ਆਡਿਟ ਹੋਊਗਾ ਵਿੱਤੀ ਉਹਦੀਆਂ ਸਾਲਾਨਾ ਸਟੇਟਮੈਂਟਾਂ ਹੋਣਗੀਆਂ ਉਹਦੇ ਨਾਮ ਦੀ ਵਰਤੋਂ ਜਿਹੜੀ ਆ ਉਹ ਕਿਸ ਤਰ੍ਹਾਂ ਹੋਊਗੀ ਉਹਦੀ ਜਾਂਚ ਅਤਿਏ ਪ੍ਰਬੰਧਕ ਖਿਲੋਕਤ ਕਰਨ ਦਾ ਕੰਮ ਜਿਹੜਾ ਰਜਿਸਟਰ ਜਿਹੜਾ ਸੋਸਾਇਟੀਜ਼ ਆ ਉਹਨਾਂ ਤੱਕ ਆ ਗਿਆ ਸੋ ਇਹਦੇ ਨਾਲ ਬਹੁਤ ਹੀ ਬਸਵਿੰਦਾ ਜਿਹੜਾ ਕਿਤਨਾ ਕਿਤੇ ਸੋਸਾਇਟੀਜ਼ ਬਣਦੀਆਂ ਸੀਗੀਆਂ ਉਹਨਾਂ ਸੋਸਾਇਟੀਆਂ ਦਾ ਕੰਮ ਸੁਖਾੜਾ ਹੋਇਆਗਾ 1860 ਤੋਂ ਬਾਅਦ 1860 ਤੋਂ ਬਾਅਦ ਇਹ ਪਹਿਲੀ ਵੱਡੀ ਐਮੈਂਡਮੈਂਟ ਆ ਜਿਹਦੇ ਨਾਲ ਜੋ ਸੁਸਾਇਟੀਆਂ ਦੇ ਅੰਦਰ ਕਿਤਨਾ ਕਿਤੇ ਲੋਕਾਂ ਦਾ ਧੋਖੇਵਾਰੀ ਹੋ ਜਾਂਦੀ ਸੀ ਮੈਂਬਰ ਬਣਾ ਕੇ ਚੀਟਿੰਗ ਹੋ ਜਾਂਦੀ ਸੀਗੀ ਉਹ ਸਾਰੀ ਖਤਮ ਹੋਊਗੀ